ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਕਹਾਣੀ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ। ਜੀਵਨ ਭੱਠੇ ਵਾਲੇ ਸਾਡੇ ਸ਼ਹਿਰ ਦੇ ਸਭ ਤੋਂ ਅਮੀਰ ਘਰਾਣਿਆਂ ਵਿੱਚੋਂ ਇੱਕ ਘਰ। ਸਾਡੇ ਸ਼ਹਿਰ ਵਿੱਚ ਸਭ ਤੋਂ ਪਹਿਲਾ ਭੱਠਾ ਇਹਨਾਂ ਦਾ ਹੁੰਦਾ ਸੀ। ਅੱਜ ਤੋਂ ਪੰਜਾਹ ਸਾਲ ਪਹਿਲਾਂ ਸਾਡੇ ਸ਼ਹਿਰ ਵਿੱਚ ਇਹਨਾਂ ਦਾ ਨਾਂ ਚੱਲਦਾ ਸੀ। ਅੱਜ ਇਹਨਾਂ ਦੇ ਘਰ ਦੀ ਹਾਲਤ ਇਹ ਹੈ ਕਿ ਇਹਨਾਂ ਦੇ ਘਰ ਭਿਖਾਰੀ ਵੀ ਭੀਖ ਮੰਗਣ ਨਹੀਂ ਜਾਂਦਾ। ਸਭ ਕਰਮਾਂ ਦੇ ਰੋਣੇ ਨੇ, ਸਮੇਂ ਦੀਆਂ ਖੇਡਾਂ ਨੇ। ਕੱਲ੍ਹ ਰਾਜਾ, ਅੱਜ ਭਿਖਾਰੀ। ਉੱਨੀ ਸੌ ਸੱਤਰ ਦੇ ਵਿੱਚ ਇਹਨਾਂ ਨੇ ਆਪਣਾ ਭੱਠਾ ਲਗਾਇਆ ਸੀ। ਜਿਸ ਜ਼ਮੀਨ ਦੇ ਉੱਪਰ ਇਹਨਾਂ ਨੇ ਆਪਣਾ ਭੱਠਾ ਲਗਾਇਆ ਸੀ, ਉਹ ਜ਼ਮੀਨ ਇੱਕ ਗਰੀਬ ਜੱਟ ਦੀ ਸੀ। ਉਸ ਨੇ ਇਹਨਾਂ ਤੋਂ ਆਪਣੀ ਕੁੜੀ ਦੇ ਵਿਆਹ ਲਈ ਕਰਜ਼ਾ ਲਿਆ ਸੀ। ਉਹ ਜੱਟ ਆਪਣਾ ਕਰਜ਼ਾ ਅਦਾ ਨਹੀਂ ਕਰ ਪਾਇਆ। ਜੀਵਨ ਨੇ ਉਸ ਦੀ ਸਾਰੀ ਜ਼ਮੀਨ ਉੱਪਰ ਕਬਜ਼ਾ ਕਰ ਲਿਆ। ਉਸ ਜੱਟ ਨੇ ਜੀਵਨ ਤੋਂ ਆਪਣੇ ਕਰਜ਼ੇ ਲਈ ਥੋੜ੍ਹਾ ਸਮਾਂ ਮੰਗਿਆ ਸੀ, ਪਰ ਜੀਵਨ ਨੇ ਉਸ ਦੀ ਇੱਕ ਨਾ ਸੁਣੀ। ਜੱਟ ਨੇ ਜੀਵਨ ਤੋਂ ਆਪਣੀ ਜ਼ਮੀਨ ਲੈਣ ਦੇ ਲਈ ਬਹੁਤ ਮਿੰਨਤਾਂ ਤਰਲੇ ਕੀਤੇ, ਪਰ ਜੀਵਨ ਨੇ ਉਸ ਦੀ ਜ਼ਮੀਨ ਨਾ ਮੋੜੀ। ਜੀਵਨ ਉਸ ਸਮੇਂ ਦਾ ਕਹਿੰਦਾ ਕਹਾਉਂਦਾ ਬੰਦਾ ਸੀ। ਬਾਕੀ ਉਸ ਦੀ ਪੁਲਸੀਆਂ ਨਾਲ ਉੱਠਣੀ ਬੈਠਣੀ ਸੀ। ਚੰਗਾ ਪੈਸਾ ਤੇ ਤਾਕਤ ਸੀ ਜੀਵਨ ਕੋਲ। ਇਸ ਲਈ ਉਹ ਗਰੀਬ ਜੱਟ ਜੀਵਨ ਤੋਂ ਆਪਣੀ ਜ਼ਮੀਨ ਨਾ ਛੁਡਵਾ ਸਕਿਆ। ਉਸ ਜੱਟ ਕੋਲ ਆਮਦਨੀ ਲਈ ਸਿਰਫ ਜ਼ਮੀਨ ਹੀ ਸੀ, ਜੋ ਕਿ ਜੀਵਨ ਨੇ ਉਸ ਤੋਂ ਖੋਹ ਲਈ ਸੀ। ਜੱਟ ਕੋਲ ਆਪਣੀ ਗੁਜ਼ਾਰੇ ਲਈ ਕੁਝ ਨਹੀਂ ਬਚਿਆ ਸੀ। ਉੱਪਰੋਂ ਜੀਵਨ ਉਸ ਨੂੰ ਧਮਕੀਆਂ ਦੇ ਰਿਹਾ ਸੀ ਕਿ ਜੇਕਰ ਤੂੰ ਮੇਰਾ ਕਰਜ਼ਾ ਨਹੀਂ ਦੇਵੇਂਗਾ ਤਾਂ ਮੈਂ ਤੇਰੇ ਘਰ 'ਤੇ ਵੀ ਕਬਜ਼ਾ ਕਰ ਲੈਣਾ ਹੈ। ਅੰਤ ਦੇ ਵਿੱਚ ਜੱਟ ਜ਼ਹਿਰ ਖਾ ਕੇ ਮਰ ਜਾਂਦਾ ਹੈ। ਪੁਲਿਸ ਇਸ ਕੇਸ ਦੀ ਜਾਂਚ ਪੜਤਾਲ ਕਰਦੀ ਹੈ ਤਾਂ ਜੀਵਨ ਪੁਲਿਸ ਨੂੰ ਚੰਗੇ ਪੈਸੇ ਦੇ ਕੇ ਇਸ ਕੇਸ ਨੂੰ ਬੰਦ ਕਰਵਾ ਦਿੰਦਾ ਹੈ। ਜੀਵਨ ਹੁਣ ਉਸ ਜੱਟ ਦੇ ਘਰ 'ਤੇ ਵੀ ਕਬਜ਼ਾ ਕਰ ਲੈਂਦਾ ਹੈ, ਕਿਉਂਕਿ ਉਸ ਜੱਟ ਦੀ ਘਰਵਾਲੀ ਆਪਣੇ ਪਤੀ ਦੇ ਮਰ ਜਾਣ ਤੋਂ ਬਾਅਦ ਆਪਣੀ ਕੁੜੀ ਕੋਲ ਚਲੀ ਜਾਂਦੀ ਹੈ। ਉਸ ਜੱਟ ਦੀ ਕੋਈ ਹੋਰ ਔਲਾਦ ਨਹੀਂ ਹੁੰਦੀ। ਉਸ ਦੀ ਇੱਕੋ ਇੱਕ ਕੁੜੀ ਸੀ, ਜੋ ਕਿ ਉਸਨੇ ਜੀਵਨ ਤੋਂ ਕਰਜ਼ਾ ਲੈ ਕੇ ਵਿਆਹੀ ਸੀ। ਸ਼ਹਿਰ ਦੇ ਵਿੱਚ ਕੋਈ ਹੋਰ ਭੱਠਾ ਨਾ ਹੋਣ ਕਰਕੇ ਜੀਵਨ ਦੇ ਭੱਠੇ ਦਾ ਕੰਮ ਵਧੀਆ ਚੱਲ ਪੈਂਦਾ ਹੈ। ਚੰਗਾ ਪੈਸਾ ਹੋਣ ਕਰਕੇ ਉਸਦੇ ਘਰ ਵਿੱਚ ਕੋਈ ਘਾਟ ਨਹੀਂ ਸੀ। ਜੀਵਨ ਦੇ ਚਾਰ ਮੁੰਡੇ ਸੀ। ਇਹਨਾਂ ਵਿੱਚੋਂ ਸਭ ਤੋਂ ਛੋਟਾ ਮੁੰਡਾ ਦਿਮਾਗੀ ਤੌਰ 'ਤੇ ਥੋੜ੍ਹਾ ਕਮਜ਼ੋਰ ਸੀ। ਜੀਵਨ ਦਾ ਸ਼ਹਿਰ ਦੇ ਵਿੱਚ ਚੰਗਾ ਘਰ ਸੀ। ਮੈਂ ਅਕਸਰ ਲੋਕਾਂ ਨੂੰ ਇਹ ਕਹਿੰਦੇ ਵੇਖਿਆ ਹੈ ਕਿ ਪੈਸਾ ਆਉਣ ਨਾਲ ਬੰਦੇ ਵਿੱਚ ਹੰਕਾਰ ਆ ਜਾਂਦਾ ਹੈ ਅਤੇ ਹੰਕਾਰ ਹੀ ਬੰਦੇ ਨੂੰ ਖਤਮ ਕਰ ਦਿੰਦਾ ਹੈ। ਸੋ ਇਹਨਾਂ ਨਾਲ ਵੀ ਇੱਦਾਂ ਹੀ ਹੋਇਆ। ਪੈਸਾ ਆਪਣੇ ਨਾਲ ਬਰਬਾਦੀ ਵੀ ਲੈ ਕੇ ਆਉਂਦਾ ਹੈ। ਜੀਵਨ ਦੇ ਭੱਠੇ ਦੇ ਉੱਪਰ ਚੰਗੀਆਂ ਸ਼ਰਾਬਾਂ ਚੱਲਦੀਆਂ, ਪੂਰਾ ਦਿਨ ਜੂਆ ਅਤੇ ਜਨਾਨੀਬਾਜ਼ੀ ਚੱਲਦੀ ਸੀ। ਨਸ਼ਾ, ਜੂਆ ਅਤੇ ਜਨਾਨੀਬਾਜ਼ੀ, ਇੱਕ ਇਨਸਾਨ ਨੂੰ ਇਹ ਤਿੰਨੋਂ ਕੰਮ ਬਰਬਾਦ ਕਰਨ ਲਈ ਕਾਫੀ ਨੇ।
ਜਿੱਦਾਂ ਕੁਝ ਹੀ ਦਿਨਾਂ ਵਿੱਚ ਉਹਨਾਂ ਨੇ ਪੈਸਾ ਕਮਾਇਆ ਸੀ, ਠੀਕ ਉਸੇ ਤਰ੍ਹਾਂ ਇਸ ਪੈਸੇ ਦਾ ਅੰਤ ਵੀ ਨੇੜੇ ਆ ਗਿਆ ਸੀ। ਜੀਵਨ ਦੇ ਭੱਠੇ ਦਾ ਮੁਨੀਮ ਅਸੀਸ ਆਪਣੇ ਮਾਲਕ ਦੀ ਕੰਮ ਵਿੱਚ ਲਾਪਰਵਾਹੀ ਦੇਖ ਕੇ ਭੱਠੇ ਦੇ ਹਿਸਾਬ ਕਿਤਾਬ ਵਿੱਚ ਹੇਰ-ਫੇਰ ਕਰਨ ਲੱਗਾ। ਇੱਥੋਂ ਇਸ ਭੱਠੇ ਦੇ ਮੰਦੇ ਹਾਲ ਸ਼ੁਰੂ ਹੁੰਦੇ ਨੇ, ਕਿਉਂਕਿ ਹੁਣ ਬਾੜ ਹੀ ਖੇਤ ਨੂੰ ਖਾਣ ਲੱਗ ਪਈ ਸੀ। ਭੱਠੇ ਦੇ ਮੁਨੀਮ ਅਸ਼ੀਸ਼ ਦੇ ਆਪਣੇ ਮਾਲਕ ਜੀਵਨ ਦੀ ਪਤਨੀ ਨਾਲ ਨਜਾਇਜ਼ ਸੰਬੰਧ ਬਣ ਗਏ ਸੀ। ਇੱਕ ਸਾਲ ਤੱਕ ਭੱਠੇ ਦਾ ਮੁਨੀਮ ਅਸੀਸ ਤੇ ਜੀਵਨ ਦੀ ਪਤਨੀ ਰੇਸ਼ਮਾ ਦਾ ਇਹ ਰਿਸ਼ਤਾ ਇੱਦਾਂ ਹੀ ਚੱਲਦਾ ਰਿਹਾ। ਜੀਵਨ ਨੂੰ ਇਹਨਾਂ ਦੋਵਾਂ ਦੇ ਇਸ ਰਿਸ਼ਤੇ ਬਾਰੇ ਪਤਾ ਲੱਗ ਜਾਂਦਾ ਹੈ। ਜੀਵਨ ਨੂੰ ਇਸ ਗੱਲ ਦਾ ਪਤਾ ਲੱਗਦੇ ਹੀ ਉਹ ਭੱਠੇ ਦੇ ਮੁਨੀਮ ਅਸੀਸ ਨੂੰ ਮਾਰ ਦਿੰਦਾ ਹੈ। ਉਹ ਆਪਣੀ ਪਤਨੀ ਰੇਸ਼ਮਾ ਨੂੰ ਵੀ ਆਪਣੀ ਨਿਗਰਾਨੀ ਵਿੱਚ ਰੱਖਦਾ ਹੈ। ਅਸੀਸ ਦੀ ਹੱਤਿਆ ਦੇ ਜੁਰਮ ਦੇ ਵਿੱਚ ਜੀਵਨ ਦੇ ਉੱਪਰ ਕੇਸ ਚੱਲਦਾ ਹੈ ਤੇ ਉਸ ਨੂੰ ਪੱਚੀ ਸਾਲ ਦੀ ਜੇਲ੍ਹ ਹੁੰਦੀ ਹੈ। ਜੀਵਨ ਦੇ ਮੁੰਡੇ ਅਜੇ ਛੋਟੇ ਹੋਣ ਕਰਕੇ ਭੱਠੇ ਦਾ ਕੰਮ ਨਹੀਂ ਸੰਭਾਲ ਸਕਦੇ ਸੀ। ਬਾਕੀ ਜੀਵਨ ਦਾ ਕੋਈ ਹੋਰ ਭਾਈ ਵੀ ਨਹੀਂ ਸੀ ਜੋ ਇਸ ਭੱਠੇ ਨੂੰ ਸੰਭਾਲ ਸਕੇ। ਭੱਠੇ ਦਾ ਮੁਨੀਮ ਅਸ਼ੀਸ਼ ਨਸ਼ਿਆਂ ਦਾ ਕੰਮ ਵੀ ਕਰਦਾ ਸੀ। ਅਸ਼ੀਸ਼ ਦੇ ਇਸ ਨਸ਼ਿਆਂ ਦੇ ਕੰਮ ਬਾਰੇ ਜੀਵਨ ਨੂੰ ਕੋਈ ਅਤਾ ਪਤਾ ਨਹੀਂ ਸੀ। ਜਦੋਂ ਪੁਲਿਸ ਭੱਠੇ ਦੇ ਮੁਨੀਮ ਅਸ਼ੀਸ਼ ਦੀ ਹੱਤਿਆ ਦੇ ਸਬੂਤ ਦੇ ਲਈ ਜੀਵਨ ਦੇ ਭੱਠੇ ਦੀ ਤਲਾਸ਼ੀ ਕਰਦੀ ਹੈ ਤਾਂ ਉੱਥੋਂ ਉਹਨਾਂ ਨੂੰ ਕਾਫੀ ਮਾਤਰਾ ਦੇ ਵਿੱਚ ਚਿੱਟਾ ਬਰਾਮਦ ਹੁੰਦਾ ਹੈ। ਜੀਵਨ ਦੇ ਉੱਪਰ ਮੁਨੀਮ ਦੀ ਹੱਤਿਆ ਦੇ ਜੁਰਮ ਦੇ ਨਾਲ-ਨਾਲ ਨਸ਼ੇ ਵੇਚਣ ਦਾ ਕੇਸ ਵੀ ਪੈ ਜਾਂਦਾ ਹੈ। ਪੁਲਿਸ ਜੀਵਨ ਦੇ ਭੱਠੇ ਨੂੰ ਵੀ ਸੀਲ ਕਰ ਦਿੰਦੀ ਹੈ। ਇੱਥੇ ਇਹਨਾਂ ਦੇ ਸਮੇਂ ਦੀ ਚਾਲ ਬਦਲਦੀ ਹੈ। ਹੁਣ ਜੀਵਨ ਦੀ ਘਰਵਾਲੀ ਨੂੰ ਆਪਣੇ ਬੱਚਿਆਂ ਅਤੇ ਘਰ ਦੇ ਗੁਜ਼ਾਰੇ ਲਈ ਇੱਕ ਸਕੂਲ ਵਿੱਚ ਟੀਚਰ ਵਜੋਂ ਕੰਮ ਕਰਨਾ ਪੈਂਦਾ ਹੈ। ਰੇਸ਼ਮਾ ਕੁਝ ਸਾਲ ਤੱਕ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਉਂਦੀ ਹੈ। ਹੌਲੀ-ਹੌਲੀ ਜੀਵਨ ਦਾ ਸਭ ਤੋਂ ਵੱਡਾ ਮੁੰਡਾ ਰਮਜ਼ਾ ਆਪਣੀ ਮਾਂ ਨਾਲ ਹੀ ਉਸੇ ਸਕੂਲ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ। ਜੀਵਨ ਦੇ ਜੇਲ੍ਹ ਦੇ ਵਿੱਚ ਜਾਣ ਤੋਂ ਬਾਅਦ ਉਸਦਾ ਪਰਿਵਾਰ ਪੂਰਾ ਬਿਖਰ ਜਾਂਦਾ ਹੈ। ਉਸਦੇ ਪਰਿਵਾਰ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜੀਵਨ ਦਾ ਕਮਾਇਆ ਸਾਰਾ ਪੈਸਾ ਉਸਦੇ ਕੇਸਾਂ ਦੇ ਵਿੱਚ ਕੋਰਟ ਕਚਹਿਰੀ ਵਿੱਚ ਖਤਮ ਹੋ ਜਾਂਦਾ ਹੈ। ਉਸਦੇ ਪਰਿਵਾਰ ਦੀ ਹਾਲਤ ਭਿਖਾਰੀਆਂ ਤੋਂ ਵੀ ਮਾੜੀ ਹੋ ਜਾਂਦੀ ਹੈ। ਰੇਸ਼ਮਾ ਅਤੇ ਉਸਦਾ ਵੱਡਾ ਮੁੰਡਾ ਰਮਜ਼ਾ ਦੋਨੋਂ ਮਿਲ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਨ। ਸਮਾਂ ਆਪਣੀ ਚਾਲ ਚੱਲਦਾ ਹੈ। ਜੀਵਨ ਦੇ ਸਭ ਤੋਂ ਵੱਡੇ ਮੁੰਡੇ ਰਮਜ਼ਾ ਦਾ ਇੱਕ ਸਰਕਾਰੀ ਨੌਕਰੀ ਵਾਲੀ ਕੁੜੀ ਨਾਲ ਵਿਆਹ ਹੋ ਜਾਂਦਾ ਹੈ। ਉਸ ਦਾ ਨਾਮ ਅਸ਼ਮਾ ਹੁੰਦਾ ਹੈ। ਉਹ ਉਸਦੇ ਹੀ ਸਕੂਲ ਵਿੱਚ ਟੀਚਰ ਹੁੰਦੀ ਹੈ। ਹੌਲੀ-ਹੌਲੀ ਉਹਨਾਂ ਦੋਨਾਂ ਦੀ ਇੱਕ ਦੂਜੇ ਨਾਲ ਦੋਸਤੀ ਹੁੰਦੀ ਹੈ, ਪਿਆਰ ਹੁੰਦਾ ਹੈ। ਇਸੇ ਤਰ੍ਹਾਂ ਉਹ ਦੋਨੋਂ ਆਪਣੇ ਘਰ ਵਾਲਿਆਂ ਦੀ ਮਰਜ਼ੀ ਨਾਲ ਵਿਆਹ ਕਰਵਾ ਲੈਂਦੇ ਨੇ। ਕੁਝ ਸਮੇਂ ਬਾਅਦ ਇੱਕ ਸੜਕ ਦੁਰਘਟਨਾ ਵਿੱਚ ਜੀਵਨ ਦੀ ਘਰਵਾਲੀ ਰੇਸ਼ਮਾ ਦੀ ਮੌਤ ਹੋ ਜਾਂਦੀ ਹੈ।
ਰੇਸ਼ਮਾ ਦੀ ਮੌਤ ਤੋਂ ਬਾਅਦ ਉਹਦੇ ਸਾਰੇ ਮੁੰਡਿਆਂ ਵਿੱਚ ਲੜਾਈ ਝਗੜਾ ਰਹਿਣਾ ਸ਼ੁਰੂ ਹੋ ਜਾਂਦਾ ਹੈ। ਜੀਵਨ ਦੇ ਦੂਜੇ ਮੁੰਡੇ ਵੀ ਵੱਡੇ ਹੋ ਜਾਂਦੇ ਨੇ। ਰਮਜ਼ਾਂ ਦਾ ਭਾਈ ਅਰਸ਼ੀ ਨਸ਼ਿਆਂ ਵਿੱਚ ਪੈ ਜਾਂਦਾ ਏ। ਰਮਜ਼ਾਂ ਦੀ ਨਿੱਤ ਆਪਣੇ ਭਾਈ ਅਰਸ਼ੀ ਨਾਲ ਲੜਾਈ ਚੱਲਦੀ ਰਹਿੰਦੀ ਹੈ।
ਅਸਮਾ ਰਮਜ਼ਾ ਨੂੰ ਆਪਣੇ ਨਾਲ ਆਪਣੇ ਸ਼ਹਿਰ ਲੈ ਜਾਂਦੀ ਹੈ। ਰਮਜ਼ਾ ਦੀ ਵੈਸੇ ਵੀ ਆਪਣੇ ਭਰਾਵਾਂ ਨਾਲ ਘੱਟ ਹੀ ਬਣਦੀ ਹੈ।
ਕਿਉਂਕਿ ਰਮਜ਼ਾ ਨੇ ਆਪਣੇ ਘਰ ਦੇ ਮਾੜੇ ਹਾਲਤ ਵੇਖੇ ਹੁੰਦੇ ਨੇ, ਪਰ ਉਸਦੇ ਭਾਈਆਂ ਦੀ ਉਸ ਨਾਲ ਨਹੀਂ ਬਣਦੀ। ਜੀਵਨ ਦਾ ਦੂਜਾ ਮੁੰਡਾ ਅਰਸ਼ੀ, ਜੋ ਕਿ ਬਹੁਤ ਤੇਜ਼ ਅਤੇ ਗਰਮ ਸੁਭਾਅ ਦਾ ਹੁੰਦਾ ਹੈ, ਉਸਦਾ ਅਕਸਰ ਆਪਣੇ ਵੱਡੇ ਭਰਾ ਰਮਜ਼ਾ ਨਾਲ ਲੜਾਈ ਝਗੜਾ ਹੁੰਦਾ ਰਹਿੰਦਾ ਹੈ। ਅਰਸ਼ੀ ਦੀ ਆਪਣੇ ਪਿਓ ਦੀ ਜਾਇਦਾਦ ਉੱਪਰ ਅੱਖ ਹੁੰਦੀ ਹੈ। ਅਰਸ਼ੀ ਬਿਲਕੁਲ ਨਹੀਂ ਚਾਹੁੰਦਾ ਕਿ ਉਸਦੇ ਪੈਸੇ ਅਤੇ ਜਾਇਦਾਦ ਵਿੱਚੋਂ ਉਸਦੇ ਕਿਸੇ ਵੀ ਭਾਈ ਨੂੰ ਕੋਈ ਹਿੱਸਾ ਮਿਲੇ। ਇਸ ਲਈ ਉਹ ਪੈਸੇ ਅਤੇ ਪਿਓ ਦੀ ਜਾਇਦਾਦ ਲਈ ਆਪਣੇ ਹੀ ਭਾਈਆਂ ਦੇ ਖਿਲਾਫ ਹੋ ਜਾਂਦਾ ਹੈ। ਜੀਵਨ ਦਾ ਸਭ ਤੋਂ ਛੋਟਾ ਮੁੰਡਾ ਲੋਕੇਸ਼ ਦਿਮਾਗੀ ਤੌਰ 'ਤੇ ਥੋੜ੍ਹਾ ਜਿਹਾ ਕਮਜ਼ੋਰ ਹੁੰਦਾ ਹੈ। ਅਸਲ ਦੇ ਵਿੱਚ ਜੀਵਨ ਦੀ ਸਾਰੀ ਜਾਇਦਾਦ ਉਸਦੀ ਪਤਨੀ ਰੇਸ਼ਮਾ ਦੇ ਨਾਮ ਹੁੰਦੀ ਹੈ। ਰੇਸ਼ਮਾ ਦੇ ਮਰਨ ਤੋਂ ਬਾਅਦ ਹੀ ਜੀਵਨ ਦੀ ਜਾਇਦਾਦ ਉਸਦੇ ਮੁੰਡਿਆਂ ਵਿੱਚ ਬਰਾਬਰ ਹਿੱਸਿਆਂ ਵਿੱਚ ਵੰਡੀ ਜਾਵੇਗੀ। ਜੀਵਨ ਦੇ ਸਭ ਤੋਂ ਛੋਟੇ ਮੁੰਡੇ ਲੋਕੇਸ਼ ਦੀ ਕੋਈ ਦੇਖਭਾਲ ਨਹੀਂ ਕਰਦਾ, ਇਸ ਲਈ ਉਸਦੀ ਸਿਹਤ ਦਿਨ ਬ ਦਿਨ ਖਰਾਬ ਹੁੰਦੀ ਜਾਂਦੀ ਹੈ। ਕੁਝ ਸਮੇਂ ਬਾਅਦ ਉਸਦੀ ਬ੍ਰੇਨ ਹੈਮਰੇਜ ਨਾਲ ਮੌਤ ਹੋ ਜਾਂਦੀ ਹੈ। ਉਹ ਪਹਿਲਾਂ ਹੀ ਦਿਮਾਗੀ ਤੌਰ 'ਤੇ ਬਿਮਾਰ ਅਤੇ ਕਮਜ਼ੋਰ ਸੀ। ਪੈਸਿਆਂ ਦੀ ਕਮੀ ਹੋਣ ਕਰਕੇ ਉਸਦਾ ਸਹੀ ਇਲਾਜ ਨਹੀਂ ਹੋ ਸਕਿਆ, ਜਿਸ ਕਰਕੇ ਉਸਦੀ ਮੌਤ ਹੋ ਜਾਂਦੀ ਹੈ। ਹੁਣ ਘਰ ਵਿੱਚ ਅਰਸ਼ੀ, ਸੁੱਕੂ ਅਤੇ ਉਹਨਾਂ ਦੀ ਮਾਂ ਰੇਸ਼ਮਾ ਰਹਿ ਗਏ ਸੀ। ਜੀਵਨ ਦਾ ਸਭ ਤੋਂ ਵੱਡਾ ਮੁੰਡਾ ਰਮਜ਼ਾ ਆਪਣੀ ਪਤਨੀ ਨਾਲ ਵੱਡੇ ਸ਼ਹਿਰ ਵਿੱਚ ਚਲਾ ਜਾਂਦਾ ਹੈ। ਉਹ ਜਾਇਦਾਦ ਦਾ ਆਪਣਾ ਸਾਰਾ ਹਿੱਸਾ ਆਪਣੇ ਭਾਈਆਂ ਵਿੱਚ ਹੀ ਛੱਡ ਜਾਂਦਾ ਹੈ। ਹੁਣ ਘਰ ਵਿੱਚ ਅਰਸ਼ੀ, ਸੁੱਕੂ ਅਤੇ ਉਸਦੀ ਮਾਂ ਸਮਰਾ ਰਹਿ ਜਾਂਦੀ ਹੈ। ਅਰਸ਼ੀ ਅਤੇ ਸੁੱਕੂ ਦੋਵੇਂ ਭਾਈ ਮਿਲ ਕੇ ਆਪਣਾ ਕੱਪੜੇ ਦਾ ਕੰਮ ਕਰਦੇ ਹਨ। ਮਾਂ ਦੇ ਗਹਿਣੇ ਦੇ ਬਦਲੇ ਬੈਂਕ ਵਿੱਚੋਂ ਕਰਜ਼ਾ ਲੈ ਕੇ ਦੋਵੇਂ ਭਾਈ ਕੱਪੜੇ ਦਾ ਵਪਾਰ ਕਰਦੇ ਹਨ। ਹੌਲੀ-ਹੌਲੀ ਉਹਨਾਂ ਦਾ ਕੱਪੜੇ ਦੇ ਕੰਮ ਵਿੱਚ ਵਾਧਾ ਹੁੰਦਾ ਹੈ। ਆਪਣੇ ਕੱਪੜੇ ਦੇ ਵਪਾਰ ਨਾਲ ਦੋਨੋਂ ਭਾਈ ਆਪਣੇ ਪਿਓ ਦਾ ਕਰਜ਼ਾ ਉਤਾਰਦੇ ਹਨ, ਆਪਣਾ ਘਰ ਤਿਆਰ ਕਰਦੇ ਹਨ। ਅਰਸ਼ੀ ਦਾ ਇੱਕ ਅਮੀਰ ਘਰ ਦੀ ਵਧੀਆ ਕੁੜੀ ਨਾਲ ਵਿਆਹ ਹੁੰਦਾ ਹੈ ਅਤੇ ਸੁੱਕੂ ਆਪਣੀ ਮਰਜ਼ੀ ਨਾਲ ਇੱਕ ਗਰੀਬ ਘਰ ਦੀ ਕੁੜੀ ਨਾਲ ਲਵ ਮੈਰਿਜ ਕਰਵਾ ਲੈਂਦਾ ਹੈ। ਸ਼ੁਰੂ ਸ਼ੁਰੂ ਵਿਆਹ ਦੇ ਕੁਝ ਮਹੀਨਿਆਂ ਤੱਕ ਦੋਵੇਂ ਭਾਈ ਇਕੱਠੇ ਹੀ ਰਹਿੰਦੇ ਨੇ, ਪਰ ਹੌਲੀ-ਹੌਲੀ ਦੋਵੇਂ ਭਾਈਆਂ ਵਿੱਚ ਪੈਸੇ ਨਾਲ ਫਰਕ ਪੈਣੇ ਸ਼ੁਰੂ ਹੋ ਜਾਂਦੇ ਹਨ। ਅਰਸ਼ੀ ਦੀ ਪਤਨੀ ਪੰਮੀ ਅਮੀਰ ਘਰ ਤੋਂ ਆਈ ਹੁੰਦੀ ਹੈ। ਉਸ ਦੇ ਘਰ ਪੈਸੇ ਦੀ ਕੋਈ ਕਮੀ ਨਹੀਂ ਹੁੰਦੀ। ਉਹ ਆਪਣਾ ਖੁੱਲ੍ਹਾ ਖਰਚਾ ਕਰਦੀ ਹੈ, ਚੰਗੇ ਫੈਸ਼ਨ ਅਤੇ ਮਹਿੰਗੇ ਕੱਪੜੇ ਪਾਉਂਦੀ ਹੈ। ਦੂਜੇ ਪਾਸੇ ਸੁੱਕੂ ਦੀ ਪਤਨੀ ਸੁਖਮਾ ਇੱਕ ਗਰੀਬ ਘਰ ਦੀ ਕੁੜੀ ਹੁੰਦੀ ਹੈ। ਸੋਚ ਸੋਚ ਸਮਝ ਕੇ ਹਿਸਾਬ ਨਾਲ ਪੈਸਾ ਖਰਚ ਕਰਦੀ ਹੈ। ਪੰਮੀ ਅਰਸ਼ੀ ਨੂੰ ਸੁੱਕੂ ਤੋਂ ਅਲੱਗ ਕਰਵਾ ਦਿੰਦੀ ਹੈ। ਘਰ ਦੇ ਵਿੱਚ ਲੜਾਈ ਝਗੜਾ ਰਹਿਣ ਕਰਕੇ ਅਰਸ਼ੀ ਅਤੇ ਸੁੱਕੂ ਵੀ ਅਲੱਗ ਹੋ ਜਾਂਦੇ ਹਨ। ਦੋਵੇਂ ਭਾਈ ਇੱਕ ਦੂਜੇ ਦੇ ਖਿਲਾਫ ਹੋ ਜਾਂਦੇ ਹਨ।
ਇੱਕ ਸੜਕ ਦੁਰਘਟਨਾ ਵਿੱਚ ਅਰਸ਼ੀ ਤੇ ਉਸਦੀ ਪਤਨੀ
ਸੁਖਮਾ ਦੀ ਮੌਤ ਹੋ ਜਾਂਦੀ ਹੈ। ਅਰਸ਼ੀ ਦੀ ਮੌਤ ਤੋਂ ਬਾਅਦ ਸੁੱਕੂ ਆਪਣੀ ਤੇ ਆਪਣੇ ਭਾਈ ਦੀ ਸਾਰੀ ਜਾਇਦਾਦ ਤੇ ਪੈਸਾ ਆਪਣੇ ਪਿਓ ਵਾਂਗ ਹੀ ਨਸ਼ਿਆਂ ਤੇ ਜਨਾਨੀਬਾਜ਼ੀ ਵਿੱਚ ਉਡਾ ਦਿੰਦਾ ਹੈ। ਸੁੱਕੂ ਆਪਣੇ ਪਿਓ ਦੀ ਸਾਰੀ ਜਾਇਦਾਦ ਇੱਦਾਂ ਹੀ ਜੂਏ ਤੇ ਨਸ਼ੇ ਵਿੱਚ ਖਤਮ ਕਰ ਦਿੰਦਾ ਹੈ। ਸੁੱਕੂ ਪੈਸਿਆਂ ਦੇ ਖੂਹਾਂ ਦੇ ਖੂਹ ਖਾਲੀ ਕਰ ਦਿੰਦਾ ਹੈ। ਸੁੱਕੂ ਦੇ ਇਹ ਹਾਲ ਵੇਖ ਕੇ ਉਸਦੀ ਘਰਵਾਲੀ ਉਸ ਨੂੰ ਛੱਡ ਕੇ ਚਲੀ ਜਾਂਦੀ ਹੈ। ਉਸਦੇ ਘਰ ਵਾਲੇ ਉਸਦਾ ਕਿਤੇ ਹੋਰ ਵਿਆਹ ਕਰਵਾ ਦਿੰਦੇ ਹਨ। ਉਸਦੇ ਬੱਚੇ ਉਹ ਉਸਦੇ ਕੋਲ ਹੀ ਛੱਡ ਜਾਂਦੀ ਹੈ। ਸੁੱਕੂ ਆਪਣੇ ਸਿਰ ਚੜ੍ਹਿਆ ਕਰਜ਼ਾ ਉਤਾਰਨ ਲਈ ਆਪਣੇ ਆਪ ਨੂੰ ਵੀ ਵੇਚ ਦਿੰਦਾ ਹੈ। ਕੁਝ ਸਮੇਂ ਬਾਅਦ ਉਹ ਪੈਸਿਆਂ ਦੀ ਤੰਗੀ ਕਰਕੇ ਆਤਮ ਹੱਤਿਆ ਕਰ ਲੈਂਦਾ ਹੈ। ਇੱਥੇ ਜੀਵਨ ਦੇ ਘਰ ਦੀ ਬਰਬਾਦੀ ਦੀ ਕਹਾਣੀ ਖਤਮ ਹੁੰਦੀ ਹੈ। ਜੀਵਨ ਨੇ ਜੋ ਕੁਝ ਉਸ ਗਰੀਬ ਜੱਟ ਨਾਲ ਕੀਤਾ ਸੀ, ਅੱਜ ਉਸ ਤੋਂ ਦੁੱਗਣੀ ਮਾੜੀ ਅੱਜ ਇਸ ਦੇ ਜਵਾਕਾਂ ਨਾਲ ਹੁੰਦੀ ਹੈ। ਜੀਵਨ ਦੇ ਕੀਤੇ ਮਾੜੇ ਕਰਮ ਅੱਜ ਉਸ ਦੇ ਮੁੰਡਿਆਂ ਦੇ ਸਾਹਮਣੇ ਆ ਚੁੱਕੇ ਸਨ।
ਜੀਵਨ ਦਾ ਘਰ-ਬਾਰ ਅੱਜ ਬਰਬਾਦੀ ਦੇ ਭਾਂਬੜ ਵਿੱਚ ਮੱਚ ਕੇ ਸੁਆਹ ਹੋ ਚੁੱਕਿਆ ਸੀ। ਪੱਚੀ ਸਾਲ ਬਾਅਦ ਜੀਵਨ ਆਪਣੀ ਸਜ਼ਾ ਪੂਰੀ ਕਰਨ ਤੋਂ ਬਾਅਦ ਵਾਪਸ ਘਰ ਆਉਂਦਾ ਹੈ। ਉਸਦੇ ਘਰ ਵਿੱਚ ਕੋਈ ਜੀਅ ਨਹੀਂ ਬਚਿਆ ਸੀ। ਪੱਚੀ ਸਾਲ ਦੀ ਜੇਲ੍ਹ ਕੱਟਣ ਤੋਂ ਬਾਅਦ ਜੀਵਨ ਬਿਲਕੁਲ ਹਾਰ ਜਾਂਦਾ ਹੈ। ਹੁਣ ਉਸਦੇ ਘਰ ਵਿੱਚ ਉਸਨੂੰ ਸੰਭਾਲਣ ਵਾਲਾ ਕੋਈ ਨਹੀਂ ਸੀ। ਹੁਣ ਜੀਵਨ ਆਪਣੇ ਪੈਰਾਂ ਉੱਪਰ ਖੜ੍ਹਨ ਦੇ ਸਹਾਰੇ ਵੀ ਨਹੀਂ ਸੀ। ਘਰ ਵਿੱਚ ਉਸਦੀ ਕੋਈ ਦੇਖ ਰੇਖ ਨਾ ਕਰਨ ਵਾਲਾ ਹੋਣ ਕਰਕੇ ਉਹ ਇੱਦਾਂ ਹੀ ਰੋਗਾਂ ਅਤੇ ਇਕੱਲੇਪਣ ਨਾਲ ਮਰ ਜਾਂਦਾ ਹੈ। ਉਸਦੇ ਮਰਨ ਤੋਂ ਬਾਅਦ ਉਸਦੀ ਅਰਥੀ ਨੂੰ ਮੋਢਾ ਲਾਉਣ ਵਾਲਾ ਵੀ ਕੋਈ ਨਹੀਂ ਸੀ। ਇਸ ਘਰ ਦੀ ਕਹਾਣੀ ਜੀਵਨ ਦੀ ਮੌਤ ਦੇ ਨਾਲ ਪੂਰੀ ਹੁੰਦੀ ਹੈ। ਜਿਸ ਤਰ੍ਹਾਂ ਜੀਵਨ ਨੇ ਆਪਣੇ ਸਵਾਰਥ ਲਈ ਇਸ ਜੱਟ ਦਾ ਘਰ ਬਰਬਾਦ ਕੀਤਾ ਸੀ, ਠੀਕ ਉਸੇ ਤਰ੍ਹਾਂ ਜੀਵਨ ਦਾ ਘਰ ਅੱਜ ਬਰਬਾਦ ਹੁੰਦਾ ਹੈ। ਉਸ ਦਾ ਘਰ ਅੱਜ ਇੱਕ ਪਸ਼ੂਆਂ ਦੇ ਵਾੜੇ ਵਾਂਗ ਹੁੰਦਾ ਹੈ। ਇਹ ਕਰਮਾਂ ਦੇ ਰੋਣੇ ਆ ਜੋ ਕਿਸੇ ਨੂੰ ਸਮਝ ਨਹੀਂ ਆਉਂਦੇ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਬਹੁਤ ਬਹੁਤ ਧੰਨਵਾਦ।